ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਅ, ਅਮਰ ਇੰਟਰਪ੍ਰਾਈਜ਼ ਤੇ ਤੇ ਵੀਰਾ ਆਪਣੇ ਨਾਲ ਰੋਹਿਤ ਆ ਵੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਵੀ ਜੀ, ਆਪਣੇ ਵੀਵਰਸ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਸਰ ਸਾਰਿਆਂ ਨੂੰ।
ਹਾਂਜੀ ਹਾਂ, ਤੇ ਵੀ
ਸਾਰੇ ਫ੍ਰਿਜ ਆ ਜਾਏਂਗੇ ਸਰ ਆਪਣੇ ਕੋਲ ਸਾਈਡ ਬਾਈ ਸਾਈਡ, ਛੋਟੇ ਸਾਈਜ਼ ਤੋਂ ਲੈ ਕੇ, ਸਿੰਗਲ ਡੋਰ ਤੋਂ ਲੈ ਕੇ, ਇੱਕ ਸੌ ਪਚਾਸੀ ਲੀਟਰ ਤੋਂ ਲੈ ਕੇ ਸਾਢੇ ਛੇ ਸੌ ਲੀਟਰ ਤੱਕ ਦਾ ਫ੍ਰਿਜ ਆਪਣੇ ਕੋਲ ਮਿਲ ਜਾਏਗਾ ਜੀ।
ਹਾਂਜੀ, ਹਾਂਜੀ। ਠੀਕ ਹੈ ਜੀ, ਖੋਲ੍ਹ ਕੇ ਦਿਖਾ ਸਕਦੇ ਹੋ?
ਇਹ ਆਪਣਾ ਸਾਈਡ ਬਾਈ ਸਾਈਡ ਆ ਗਿਆ ਸਰ, Samsung company ਦਾ ਸਾਢੇ ਛੇ ਸੌ ਲੀਟਰ, ਫ੍ਰੈਂਚ ਡੋਰ ਦੇ ਵਿੱਚ, ਚਾਰ ਡੋਰ।
ਠੀਕ ਹੈ। ਓਕੇ ਓਕੇ ਓਕੇ, ਠੀਕ ਹੈ, ਠੀਕ।
ਕਨਵਰਟੇਬਲ ਮਾਡਲ ਰਹੇਗਾ ਜੀ ਇਹ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਸ ਦੇ ਵਿੱਚ ਬੈਨੀਫਿਟ ਇਹ ਮਿਲ ਜਾਂਦਾ ਸਰ, ਇਹਦੇ ਵਿੱਚ ਇਹ ਵਾਲਾ ਪੋਰਸ਼ਨ ਜਿਹੜਾ ਹੈਗਾ ਜੀ, ਇਹ ਕਨਵਰਟੇਬਲ ਰਹਿੰਦਾ ਜੀ। ਇਹਨੂੰ ਤੁਸੀਂ ਨਾਰਮਲ ਫ੍ਰਿਜ, ਨਾਰਮਲ ਫ੍ਰੀਜ਼ਰ ਦੋਨਾਂ ਦੀ ਤਰ੍ਹਾਂ ਯੂਜ਼ ਕਰ ਸਕਦੇ ਹੋ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਅੱਗੇ ਵੀਰੇ ਫਿਰ ਇਹ?
ਗਲਾਸ ਲੁੱਕ ਦੇ ਵਿੱਚ ਆ ਗਿਆ ਜੀ।
ਹਾਂਜੀ ਹਾਂਜੀ, ਅੱਛਾ, ਗਲਾਸ ਲੁੱਕ ਦੇ ਵਿੱਚ ਆ ਗਿਆ, ਠੀਕ ਹੈ ਜੀ। ਤੇ ਇਹ ਵੀਰੇ?
ਇਹ ਸੇਮ ਰਹੇਗਾ ਜੀ, ਆਪਣਾ ਸਟੀਲ ਲੁੱਕ ਦੇ ਵਿੱਚ ਆ ਗਿਆ ਸਰ।
Okay, ਠੀਕ ਹੈ ਜੀ, ਠੀਕ ਹੈ ਜੀ, ਓਕੇ।
same capacity ਚ ਰਹੇਗਾ ਜੀ।
ਤੇ ਇਹਨਾਂ ਦੇ ਮਤਲਬ ਆਪਣਾ ਡਿਸਕਾਊਂਟ ਸਾਰੇ, ਇਹਨਾਂ ਤੇ ਵੀ ਡਿਸਕਾਊਂਟ ਨਹੀਂ ਫ੍ਰਿਜ ਤੇ?
ਸਰ, ਵੈਸੇ ਮਤਲਬ ਕਿ ਇਸ ਦੇ ਉੱਤੇ ਪਹਿਲਾਂ ਹੀ ਅਠਾਰਾਂ ਪਰਸੈਂਟ ਹੁੰਦਾ ਸੀ, ਬਟ ਦੀਵਾਲੀ ਕਰਕੇ ਕੰਪਨੀ ਵੱਲੋਂ ਆਫਰ ਆਇਆ ਹੋਇਆ ਜੀ।
ਠੀਕ ਹੈ ਜੀ। ਅੱਛਾ, ਕੰਪਨੀ ਠੀਕ ਹੈ, ਠੀਕ।
ਬੈਸਟ ਪ੍ਰਾਈਸ ਆਇਆ ਹੋਇਆ ਜੀ।
ਇਹ ਕੀ ਹੈ ਜੀ?
ਇਹ ਟੂ ਡੋਰ ਦੇ ਵਿੱਚ ਆ ਗਿਆ ਸਰ, ਸਾਈਡ ਬਾਈ ਸਾਈਡ ਆਪਣਾ Samsung company ਦਾ ਹੀ।
ਠੀਕ ਹੈ ਜੀ, ਓਕੇ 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 ਜੀ।
ਸਾਢੇ ਛੇ ਸੌ ਲੀਟਰ ਜੀ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ ਜੀ।
Capacity।
ਤੇ ਇਹ ਮਤਲਬ ਦੋ ਦੋ ਡੋਰ ਠੀਕ ਹੈ ਜੀ, ਠੀਕ।
ਟੂ ਡੋਰ ਦੇ ਵਿੱਚ ਆ ਗਿਆ। ਉਸ ਤੋਂ ਬਾਅਦ ਇਹ ਹਾਇਰ ਦਾ ਆ ਜਾਏਗਾ sir, same French door.
Okay ਜੀ।
ਪੰਜ ਸੌ ਵੀਹ ਲੀਟਰ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਛੇ ਸੌ ਤੀਹ ਲੀਟਰ ਵੀ ਮਿਲ ਜਾਏਗਾ ਜੀ ਸੇਮ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਫ੍ਰੈਂਚ ਡੋਰ। ਇਸ ਦਾ ਸਭ ਤੋਂ ਬੜਾ ਬੈਨੀਫਿਟ ਇਹ ਮਿਲਦਾ ਸਰ, ਬਹੁਤ ਕਸਟਮਰ ਹੁੰਦੇ ਆ ਜਿਨ੍ਹਾਂ ਨੂੰ ਮਤਲਬ ਕਿ ਮਾਡਰਨ ਕਿਚਨ ਬਣਾਈ ਹੁੰਦੀ ਹੈ। ਮਾਡਰਨ ਕਿਚਨ ਦੇ ਵਿੱਚ ਕੀ ਹੁੰਦਾ ਕਿ ਆਪਾਂ ਨੂੰ ਸਾਈਜ਼ ਨਹੀਂ ਪਤਾ ਹੁੰਦਾ ਕਸਟਮਰ ਨੂੰ ਐਗਜ਼ੈਕਟ।
ਠੀਕ ਹੈ, ਠੀਕ ਹੈ ਜੀ।
ਉਹ ਕਸਟਮਰ ਦਾ ਨਾਰਮਲ ਆਪਣਾ ਚੌਂਤੀ, ਪੈਂਤੀ, ਛੱਤੀ ਸਾਈਜ਼ ਰੱਖ ਲੈਂਦੇ ਆ।
ਠੀਕ ਹੈ, ਠੀਕ ਹੈ,
ਇਹ ਆਪਣੇ ਇੰਡੀਅਨ ਦੇ ਵਿੱਚ ਮੋੜੇ ਉਹ ਬ- ਬਣਾਇਆ ਗਿਆ ਹੈ।
ਹਾਂਜੀ, ਹਾਂਜੀ।
ਇਸ ਦੀ ਜਿਹੜੀ ਸ- ਚੌੜਾਈ ਦਿੱਤੀ ਗਈ ਹੈ ਕੰਪਨੀ ਨੇ, ਉਹ ਸਿਰਫ ਤੇਤੀ ਇੰਚ ਦਿੱਤੀ ਗਈ ਹੈ ਕਿ ਆਪਣਾ ਮਾਡਰਨ ਕਿਚਨ ਦੇ ਨਾਲ ਆਪਾਂ ਇਸ ਨੂੰ ਐਡਜਸਟ ਕਰ ਸਕਦੇ ਹਾਂ ਆਪਣੇ ਕਿਚਨ ਦੇ ਵਿੱਚ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ।
ਹਾਈਟ ਥੋੜੀ ਜ਼ਿਆਦਾ ਦਿੱਤੀ ਔਰ ਆਪਣਾ ਚੌੜਾਈ ਥੋੜੀ ਘੱਟ ਦਿੱਤੀ ਜੀ।
ਠੀਕ ਹੈ।
ਔਰ ਗਲਾਸ ਲੁੱਕ ਦੇ ਵਿੱਚ ਆ ਗਿਆ ਸਰ।
ਠੀਕ ਹੈ, ਠੀਕ। ਮੈਂ ਸਮਝ ਗਈ ਗੱਲ, ਠੀਕ ਹੈ ਜੀ।
ਇਸ ਦਾ ਪ੍ਰਾਈਸ ਅੱਜ ਦੇ ਟਾਈਮ ਦੇ ਵਿੱਚ ਬਹੁਤ ਵਧੀਆ ਆਇਆ ਸਰ। ਅਗਰ ਲੈਸ ਕਰਕੇ ਅਗਰ ਕੰਪਨੀ ਵੱਲੋਂ ਆਫਰ ਕਮਾਂ, ਇਸ ਦੇ ਨਾਲ ਇੱਕ ਤਾਂ ਮਾਈਕ੍ਰੋਵੇਵ ਫ੍ਰੀ ਹੈ ਜੀ, ਫ੍ਰੀ ਹੈ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਕੈਸ਼ਬੈਕ ਆਇਆ ਹੋਇਆ ਜੀ ਅਪ ਟੂ ਅੱਠ ਹਜ਼ਾਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ।
ਅਗਰ ਮੈਂ ਸਾਰਾ ਕੱਟ ਕਟਾ ਕੇ ਗੱਲ ਕਰਾਂ ਜੀ, ਇਹ ਨੀਅਰ ਅਬਾਊਟ ਆਪਣਾ ਪਚਾਸੀ ਹਜ਼ਾਰ ਦੇ ਕਰੀਬ ਪੈਂਦਾ ਜੀ ਇਹ।
ਅੱਛਾ ਜੀ।
ਉਸ ਤੋਂ ਵੀ ਹੋਰ ਘੱਟ ਜਾਏਗਾ ਸਰ।
ਓਕੇ ਓਕੇ, ਡਿਸਕਾਊਂਟ ਹੋ ਕੇ, ਕੈਸ਼ਬੈਕ ਹੋ ਕੇ, ਸਾਰਾ ਕੁਝ।
ਸਾਰਾ ਕੁਝ ਕਰਕੇ ਪਚਾਸੀ ਤੋਂ ਵੀ ਨੀਚੇ ਜਾਏਗਾ ਜੀ ਅੱਜ ਦੇ time ਦੇ ਵਿੱਚ।
ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਠੀਕ।
ਇਹ ਹੀ ਸੇਮ ਸਰ ਆਪਣਾ ਤਿੰਨ ਡੋਰ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਕਨਵਰਟੇਬਲ ਫ੍ਰਿਜ ਰਹੇਗਾ ਜੀ।
ਠੀਕ ਹੈ ਜੀ।
ਇਸ ਪੋਰਸ਼ਨ ਨੂੰ ਤੁਸੀਂ ਕਨਵਰਟ ਕਰ ਸਕਦੇ ਹੋ।
ਠੀਕ ਹੈ ਜੀ।
ਇਸ ਦੇ ਵਿੱਚ ਵੀ ਬੈਸਟ ਪ੍ਰਾਈਸ ਮਿਲ ਜਾਂਦੇ ਆ ਸਰ, ਬੈਸਟ ਆਫਰਸ ਮਿਲ ਜਾਣਗੇ। ਅਗਰ ਬਜਾਜ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ, ਸਿਰਫ ਆਪਣਾ ਪੱਚੀ ਸੌ ਰੁਪਏ ਮਹੀਨੇ ਦੀ ਕਿਸ਼ਤ ਕਰਾ ਕੇ ਆਪਣੇ ਘਰ ਲੈ ਕੇ ਜਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
Zero down payment.
Okay ਜੀ, ਓਕੇ। ਬਜਾਜ ਬਜਾਜ ਦੀ ਵੀ ਆਪਣੇ ਕੋਲ ਸੁਵਿਧਾ ਹੈ ਨਾ ਜੀ?
ਹਾਂਜੀ, ਬਜਾਜ ਦੀ ਵੀ ਸੁਵਿਧਾ ਹੈਗੀ ਔਰ ਪਲੱਸ ਬਜਾਜ ਦੇ ਉੱਤੇ ਕਰਵਾਉਂਦੇ ਹੋ, ਪਲੱਸ ਅਪ ਟੂ ਦਸ ਹਜ਼ਾਰ ਰੁਪਏ ਕੈਸ਼ਬੈਕ ਵੀ ਮਿਲੇਗਾ ਜੀ ਨਾਲ।
ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਨਾਲੇ ਛੋਟੀ ਈਐਮਆਈ ਹੋਗੀ ਸਰ, ਕਿਸ਼ਤਾਂ ਦੇ ਵਿੱਚ ਆਪਾਂ ਨੇ ਪ੍ਰਾ- ਪੈਸੇ ਦੇਣੇ ਆ ਔਰ ਉਸ ਦੇ ਉੱਤੇ ਵੀ ਆਪਾਂ ਨੂੰ ਦਸ ਹਜ਼ਾਰ ਰੁਪਏ ਦਾ ਬੈਨੀਫਿਟ ਵੀ ਮਿਲੇਗਾ।
ਠੀਕ ਹੈ। ਠੀਕ ਹੈ, ਇਹ ਮਤਲਬ ਆਪਣਾ ਦੀਵਾਲੀ ਆਫਰ ਨੇ?
ਦੀਵਾਲੀ ਆਫਰ ਹੈ ਜੀ।
ਦੋ ਹਜ਼ਾਰ ਪੱਚੀ ਆਪਣਾ ਫੈਸਟੀਵਲ ਹੈ ਨਾ ਵੀਰੇ?
ਹਾਂਜੀ ਹਾਂਜੀ ਸਰ, ਦੋ ਹਜ਼ਾਰ ਰੁਪਏ ਤੋਂ ਲੈ ਕੇ ਆਪਣਾ ਦੋ ਹਜ਼ਾਰ, ਤਿੰਨ ਹਜ਼ਾਰ, ਜਿਵੇਂ ਆਪਣਾ ਕਸਟਮਰ ਨੂੰ ਕੰਫਰਟੇਬਲ ਰਹਿੰਦੀ ਹੈ ਆਪਣੀ ਈਐਮਆਈ ਕਰਵਾਉਣਾ ਚਾਹੁੰਦੇ ਆ, ਉਹ ਕਰਵਾ ਸਕਦੇ ਆ ਸਰ।
ਠੀਕ ਹੈ, ਠੀਕ ਹੈ। ਠੀਕ ਹੈ ਜੀ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਇਹ ਵੀ, ਇਹ ਆਪਣੇ ਇਹ ਵੀ ਹਾਇਰ ਦੇ ਆ ਗਏ ਨਾ?
ਇਹ ਵੀ ਹਾਇਰ ਦੇ ਵਿੱਚ ਆ ਗਿਆ ਸਰ, ਸੇਮ ਰਹੇਗਾ ਜੀ। ਥ੍ਰੀ ਡੋਰ ਦੇ ਵਿੱਚ ਇਹ ਆਪਣਾ ਸਟੀਲ ਲੁੱਕ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਅੱਛਾ ਜੀ।
ਸੇਮ ਆਫਰ ਇਸ ਦੇ ਉੱਤੇ ਵੀ ਰਹੇਗੀ ਜੀ ਸਭ ਕੁਝ।
ਠੀਕ ਹੈ ਜੀ, ਸਟੀਲ ਉਹਦੇ ਵਿੱਚ ਆ ਗਿਆ।
ਸਟੀਲ ਲੁੱਕ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ। ਤੇ ਅੱਗੇ ਇਹ?
ਉਸ ਤੋਂ ਬਾਅਦ ਹਾਇਰ ਦੇ ਵਿੱਚ ਹੀ ਜੀ ਆਪਣਾ ਬਾਟਮ ਫਰੀਜ਼ਰ ਆ ਗਿਆ ਸਰ।
ਠੀਕ ਹੈ ਜੀ।
ਬਾਟਮ ਫਰੀਜ਼ਰ ਜੋ ਕਿ ਤੁਹਾਨੂੰ ਮਾਰਕੀਟ ਨਾਲੋਂ ਅਲੱਗ ਚੀਜ਼ ਮਿਲਦੀ ਹੈ ਸਰ। ਅਦਰ ਬ੍ਰਾਂਡ ਦੇ ਵਿੱਚ ਕੀ ਹੁੰਦਾ ਹੈ ਕਿ ਆਪਾਂ ਟੌਪ ਫਰੀਜ਼ਰ ਦੇਖਦੇ ਹਾਂ, ਫਰੀਜ਼ਰ ਉੱਪਰ ਹੁੰਦਾ ਹੈ, ਫਰਿੱਜ ਨੀਚੇ ਹੁੰਦਾ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਇਰ ਜਿਹੜਾ ਹੈਗਾ ਮਾਰਕੀਟ ਨਾਲੋਂ ਅਲੱਗ ਚੱਲਦਾ ਹੈ। ਇਹ ਇਸ 'ਚ ਕੀ ਹੈ, ਫਰੀਜ਼ਰ ਤੁਹਾਡਾ ਨੀਚੇ ਆ ਗਿਆ ਜੀ, ਫਰਿੱਜ ਉੱਪਰ ਆ ਗਿਆ।
ਠੀਕ ਹੈ ਜੀ। ਓਕੇ ਜੀ।
ਇਹਦੇ ਵਿੱਚ ਝੁਕਣ ਦੀ ਲੋੜ ਨਹੀਂ ਪੈਂਦੀ। ਨੱਬੇ ਪਰਸੈਂਟ ਆਪਣਾ ਘਰ ਦੇ ਵਿੱਚ ਫਰਿੱਜ ਯੂਜ਼ ਹੁੰਦਾ ਹੈ। ਆਪਾਂ ਨੂੰ ਘਰ ਦੇ ਵਿੱਚ ਓਲਡ ਏਜ ਹੁੰਦੇ ਆ ਜਾਂ ਜਿਨ੍ਹਾਂ ਨੂੰ ਬੈਕ ਦੀ ਪ੍ਰੋਬਲਮ ਹੁੰਦੀ ਹੈ, ਤਾਂ ਇਹਦੇ ਵਿੱਚ ਬਾਰ-ਬਾਰ ਝੁਕਣ ਦੀ ਲੋੜ ਨਹੀਂ ਪੈਂਦੀ।
ਹਾਂਜੀ, ਹਾਂਜੀ, ਸਹੀ ਗੱਲ ਆ। ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਆ।
ਫਰੀਜ਼ਰ ਨੀਚੇ, ਕਨਵਰਟੇਬਲ ਫਰਿੱਜ ਹੈ ਜੀ। ਇਹਨੂੰ ਵੀ ਕਨਵਰਟ ਕਰਕੇ ਨਾਰਮਲ ਫਰਿੱਜ ਬਣਾ ਸਕਦੇ ਹੋ। ਸੌ ਪਰਸੈਂਟ ਆਪਣਾ ਸਾਰਾ ਫਰਿੱਜ ਬਣਾ ਬਣਾ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਵਿੱਚ ਹੀ ਸਰ ਅਲੱਗ-ਅਲੱਗ ਸਾਈਜ਼, ਅਲੱਗ-ਅਲੱਗ ਮਾਡਲ ਆਉਂਦੇ ਰਹਿਣਗੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਫਰਸ ਸਾਰਿਆਂ ਦੇ ਉੱਤੇ ਹੋ ਜਾਏਗੀ ਸਰ, ਦੋ ਹਜ਼ਾਰ ਰੁਪਏ ਮਹੀਨੇ ਦੀ ਕਿਸ਼ਤ।
ਠੀਕ ਹੈ ਜੀ।
ਠੀਕ ਹੈ ਜੀ, ਕੈਸ਼ਬੈਕ ਸਾਰਿਆਂ ਦੇ ਉੱਤੇ ਹੈ ਜੀ।
ਠੀਕ ਹੈ ਜੀ, ਓਕੇ ਜੀ। ਤੇ ਇਹਦਾ ਆਪਾਂ ਹੁਣ ਹਾਇਰ ਦਾ ਸੀਗਾ ਦੱਸਤਾ ਜੀ, ਇੱਧਰ I F B ਆ ਗਿਆ ਨਾ ਜੀ?
ਉਸ ਤੋਂ ਬਾਅਦ ਇਹ I F B ਆ ਗਿਆ ਜੀ। I F B ਆਪਣਾ ਸਿੰਗਲ ਡੋਰ ਫਰਿੱਜ ਆ ਜਾਏਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਇਹ ਇੱਕ ਸੌ ਸਤਾਸੀ ਲੀਟਰ ਦੇ ਵਿੱਚ ਰਹੇਗਾ ਜੀ।
ਠੀਕ ਹੈ।
ਠੀਕ ਹੈ। I F B ਦੇ ਵਿੱਚ ਬੈਨੀਫਿਟ ਇਹ ਮਿਲਦਾ ਸਰ, ਇਸ ਦੀ ਜਿਹੜੀ ਕੰਪਲੀਟ ਵਾਰੰਟੀ ਹੁੰਦੀ ਹੈ, ਚਾਰ ਸਾਲ ਦਿੰਦੀ ਹੈ ਕੰਪਨੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਇਹ ਆਈ ਠੀਕ ਹੈ ਜੀ।
ਇਹ I F B ਦੇ ਸਾਰੇ ਮਾਡਲ ਆ ਗਏ ਸਰ। ਉਸ ਤੋਂ ਬਾਅਦ ਫਿਰ ਆਪਣਾ ਡਬਲ ਡੋਰ ਚ ਆ ਜਾਏਗਾ sir I F B starting model.
ਠੀਕ ਹੈ ਜੀ, ਓਕੇ, ਠੀਕ ਹੈ ਜੀ।
ਡਬਲ ਡੋਰ ਚ ਆ ਗਿਆ।
ਠੀਕ ਹੈ, ਇਹ ਡਬਲ ਡੋਰ ਆ ਗਿਆ, ਠੀਕ ਹੈ ਜੀ, ਠੀਕ। ਇਹਦੇ ਇਹਨਾਂ ਪਰ ਵੀ ਕੰਪਨੀ ਵੱਲੋਂ ਡਿਸਕਾਊਂਟ ਨਹੀਂ ਹੈ ਨਾ, ਫੈਸਟੀਵਲ?
ਹਾਂਜੀ ਹਾਂਜੀ ਸਰ, ਸਾਰੇ ਬ੍ਰਾਂਡ ਦੇ ਉੱਤੇ ਆਪਣਾ ਕੈਸ਼ਬੈਕ ਵੀ ਹੈਗਾ ਜੀ, ਛੋਟੀ E M Is ਵੀ ਹੈਗੀਆਂ ਜੀ।
ਠੀਕ ਹੈ ਜੀ।
ਠੀਕ ਹੈ, ਪ੍ਰਾਈਸ ਵੱਲੋਂ ਵੀ ਤੁਹਾਨੂੰ ਬੈਸਟ ਪ੍ਰਾਈਸ ਦਿੱਤਾ ਜਾਏਗਾ, ਮਾਰਕੀਟ ਨਾਲੋਂ ਬਹੁਤ ਵਧੀਆ ਪ੍ਰਾਈਸ ਦਿੱਤਾ ਜਾਏਗਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ Samsung ਚ ਆ ਗਿਆ ਜੀ ਆਪਣਾ ਡਬਲ ਡੋਰ।
ਠੀਕ ਹੈ ਜੀ, ਓਕੇ।
ਪੰਜ ਸੌ ਤੀਹ ਲੀਟਰ ਦੇ ਵਿੱਚ।
ਓਕੇ ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹ
ਡਬਲ ਡੋਰ, ਪੰਜ ਸੌ ਤੀਹ ਲੀਟਰ, ਸਭ ਤੋਂ ਬੜਾ ਫ੍ਰਿਜ ਜੀ।
ਠੀਕ ਹੈ ਜੀ, ਇਹ Samsung ਦੇ ਵਿੱਚ।
Samsung ਦੇ ਵਿੱਚ ਜੀ।
ਠੀਕ ਹੈ ਜੀ, ਓਕੇ ਜੀ। ਤੇ ਅੱਗੇ ਫਿਰ ਜੀ ਇਹ?
ਉਸ ਤੋਂ ਬਾਅਦ Samsung ਦੇ ਸਾਰੇ ਡਬਲ ਡੋਰ ਆਉਂਦੇ ਰਹਿਣਗੇ ਸਰ ਸਾਈਜ਼।
ਠੀਕ ਹੈ।
ਉਸ ਤੋਂ ਬਾਅਦ ਕਰਦੇ ਜਾਏਂਗੇ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਆਪਣੇ ਕੋਲ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ, ਠੀਕ ਹੈ। Samsung ਦੇ ਵਿੱਚ ਆਪਾਂ ਨੂੰ ਹਰ ਤਰ੍ਹਾਂ ਦਾ ਸਾਈਜ਼ ਮਿਲ ਜਾਂਦਾ ਇੱਥੇ।
ਹਾਂਜੀ, ਉਸ ਤੋਂ ਬਾਅਦ ਇਹ L G ਆ ਗਿਆ ਜੀ।
ਠੀਕ ਹੈ ਜੀ।
L G ਚ ਵੀ ਹਰ ਇੱਕ ਤਰ੍ਹਾਂ ਦਾ ਮਾਡਲ, ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਸਰ।
ਠੀਕ ਹੈ ਜੀ, L G ਚ ਵੀ ਮਿਲ ਜਾਂਦਾ, ਠੀਕ ਹੈ।
ਕਨਵਰਟੇਬਲ ਫ੍ਰਿਜ ਹੈ ਜੀ ਸਾਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਤੇ ਜੇ ਤੁਸੀਂ ਆਪਣਾ ਕੋਈ ਵੀ ਇਲੈਕਟ੍ਰੋਨਿਕਸ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ ਅਮਰ ਐਂਟਰਪ੍ਰਾਈਜ਼ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਾਈ ਆਪਣੇ ਨਾਲ ਰੋਹਿਤ ਹਨ।
ਰੋਹਿਤ ਬੰਸਲ ਜੀ।
ਬਾਈ ਇੱਥੇ ਰੋਹਿਤ ਬਾਂਸਲ ਜੀ ਤੁਹਾਨੂੰ ਵਿਜ਼ਿਟ ਕਰਨਗੇ, ਕਿਉਂ ਜੀ?
ਹਾਂਜੀ ਸਰ, ਮੋਸਟ welcome sir.
ਠੀਕ ਹੈ ਜੀ। ਇੱਧਰ ਆਪਣਾ ਇਹ ਵੀ ਹੈ ਨਾ ਜੀ?
ਇਹ ਸਾਰੇ ਆਪਣੇ ਵੋਲਟਾਸ ਦੇ ਫ੍ਰਿਜ ਆ ਗਏ ਜੀ।
ਠੀਕ ਹੈ ਜੀ।
ਪੈਨਾਸੋਨਿਕ ਦੇ ਫ੍ਰਿਜ ਮਿਲ ਜਾਣਗੇ ਜੀ ਆਪਣੇ ਕੋਲ।
ਠੀਕ ਹੈ ਜੀ, okay ਜੀ।
ਡਬਲ ਡੋਰ, ਸਿੰਗਲ ਡੋਰ, ਹਰ ਇੱਕ ਤਰ੍ਹਾਂ ਦਾ ਸਾਈਜ਼।
ਮਤਲਬ ਇਸ ਸ਼ੋਰੂਮ ਦੇ ਵਿੱਚ ਆਪਾਂ ਨੂੰ ਹਰ ਤਰ੍ਹਾਂ ਦਾ ਮਤਲਬ ਇਲੈਕਟ੍ਰੋਨਿਕ ਪ੍ਰੋਡਕਟ?
ਹਰ ਇੱਕ ਤਰ੍ਹਾਂ ਦਾ ਇਲੈਕਟ੍ਰੋਨਿਕ ਪ੍ਰੋਡਕਟ ਮਿਲੇਗਾ ਸਰ ਆਪਣਾ।
ਜਾਂਦਾ। ਠੀਕ ਹੈ ਜੀ, ਠੀਕ ਹੈ। ਵੋਲਟਸ ਆ ਗਏ, ਠੀਕ ਹੈ ਜੀ। ਇਹ ਪੈਨਾਸੋਨਿਕ?
ਪੈਨਾਸੋਨਿਕ ਜੀ।
ਇਹ ਪੈਨਾਸੋਨਿਕ ਆ ਗਿਆ, ਉਧਰ ਵੋਲਟਸ ਸੀਗਾ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰ ਜੀ। ਇੱਧਰ ਆਪਣਾ ਮਸ਼ੀਨਾਂ ਆ ਗਈਆਂ?
ਇਹ ਆਪਣੀ ਮਸ਼ੀਨਾਂ ਆ ਗਈ ਜੀ, ਸੈਮੀ ਮਸ਼ੀਨਾਂ ਆ ਗਈਆਂ ਜੀ, ਆਪਣਾ ਪੈਨਾਸੋਨਿਕ ਦੀ ਆ ਗਈ ਜੀ।
ਠੀਕ ਹੈ ਜੀ।
ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲੇਗਾ, ਸੱਤ ਤੋਂ ਲੈ ਕੇ ਚੌਦਾਂ ਕਿਲੋ ਤੱਕ ਦੀ ਮਸ਼ੀਨ ਮਿਲੇਗੀ ਆਪਣੇ ਕੋਲ ਜੀ।
ਠੀਕ ਹੈ ਜੀ,
ਹਰ ਇੱਕ ਤਰ੍ਹਾਂ ਦਾ ਸਾਈਜ਼, ਹਰ ਇੱਕ ਤਰ੍ਹਾਂ ਦਾ ਬ੍ਰਾਂਡ, ਪੈਨਾਸੋਨਿਕ ਹੋ ਗਿਆ, ਲੋਇਡ ਹੋ ਗਿਆ, ਐਲ ਜੀ ਹੋ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹਾਇਰ ਹੋ ਗਿਆ ਜੀ।
ਠੀਕ ਹੈ ਜੀ।
ਹਾਇਰ ਦੇ ਵਿੱਚ ਅਗਰ ਗੱਲ ਕਰਾਂ ਜੀ, ਇਸ ਟਾਈਮ ਵਾਰੰਟੀ ਬਹੁਤ ਵਧੀਆ ਚੱਲ ਰਹੀ ਹੈ, ਪ੍ਰਾਈਸ ਵੱਲੋਂ ਬਹੁਤ ਵਧੀਆ ਪ੍ਰਾਈਸ ਆਇਆ ਹੋਇਆ ਜੀ। ਵਾਰੰਟੀ ਅਗਰ ਗੱਲ ਕਰਾਂ, ਤਿੰਨ ਸਾਲ ਦੀ ਕੰਪਲੀਟ ਵਾਰੰਟੀ ਚੱਲ ਰਹੀ ਹੈ ਜੀ, ਪੰਜ ਸਾਲ ਦੀ ਆਪਣਾ ਕ- ਦੋਨੋਂ ਮੋਟਰਾਂ ਦੀ।
ਹਾਂਜੀ, ਠੀਕ ਹੈ ਜੀ।
ਕੰਪਲੀਟ।
ਠੀਕ ਹੈ ਜੀ।
ਇਹ ਹਾਇਰ ਦੇ ਸਾਈਜ਼ ਆ ਗਿਆ ਸਰ, ਸੱਤ ਕਿਲੋ ਤੋਂ ਲੈ ਕੇ ਜੀ ਮੇਰੇ ਕੋਲ ਆਪਣਾ ਚੌਦਾਂ ਕਿਲੋ ਤੱਕ ਦੀ ਮਸ਼ੀਨ ਮਿਲ ਜੇਗੀ।
ਠੀਕ ਹੈ ਜੀ।
ਟਫ ਐਂਡ ਗਲਾਸ ਦੇ ਵਿੱਚ।
ਠੀਕ ਹੈ ਜੀ, ਅੱਛਾ ਜੀ।
Covered panel.
ਠੀਕ ਹੈ ਜੀ, ਓਕੇ ਜੀ।
ਡਸਟ ਪੈਂਦੀ ਹੈ, ਪਾਣੀ ਪੈਂਦਾ ਜੀ, ਤਾਂ ਪੈਨਲ ਖਰਾਬ ਹੋਣ ਦੇ ਚਾਂਸਸ ਬਿਲਕੁਲ ਨਹੀਂ ਹੈਗੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ, ਓਕੇ, ਠੀਕ ਹੈ ਜੀ। ਇਹ ਆਪਣਾ ਹਾਇਰ ਦੇ ਆ ਗਏ ਨਾ ਜੀ?
ਇਹ ਹਾਇਰ ਦੇ ਆ ਗਏ ਜੀ। ਉਸ ਤੋਂ ਬਾਅਦ ਆਪਣੇ ਕੋਲ ਵੋਲਟਾਸ ਮਿਲ ਜਾਏਗਾ ਸਰ।
ਠੀਕ ਹੈ ਜੀ।
ਸੇਮ ਚੌਦਾਂ ਕਿਲੋ ਤੋਂ ਲੈ ਕੇ ਸੱਤ ਕਿਲੋ ਤੱਕ ਹਰ ਇੱਕ ਤਰ੍ਹਾਂ ਦਾ ਸਾਈਜ਼ ਮਿਲ ਜਾਏਗਾ ਜੀ ਆਪਣੇ।
ਠੀਕ ਹੈ ਜੀ, ਤੇ ਓਕੇ ਜੀ, ਇਹ ਵੋਲਟਸ ਆ ਗਿਆ ਨਾ ਜੀ?
ਇਹ ਸਾਰੇ ਵੋਲਟਾਸ ਦੇ ਮਾਡਲ ਆ ਗਏ ਸਰ।
ਠੀਕ ਹੈ ਜੀ।
ਉਸ ਤੋਂ ਬਾਅਦ ਜੀ ਇਹ ਸਾਰੇ L G ਦੇ ਮਾਡਲ ਆ ਗਏ ਸਰ।
ਠੀਕ ਹੈ ਜੀ, ਮਤਲਬ ਆਪਾਂ ਨੂੰ ਹਰ ਪ੍ਰੋਡਕਟ ਮਿਲ ਜੂਗਾ
ਹਰ ਇੱਕ ਪ੍ਰੋਡਕਟ, ਹਰ ਇੱਕ ਬ੍ਰਾਂਡ, ਹਰ ਇੱਕ ਸਾਈਜ਼।
ਨਾਲ ਦੀ ਨਾਲ ਤੁਸੀਂ ਮਤਲਬ ਅਵੇਲੇਬਲ ਕਰ ਦਿੰਦੇ ਹੋ?
ਅਵੇਲੇਬਲ ਨਾਲ ਨਾਲ ਸਰ।
ਠੀਕ ਹੈ ਜੀ।
ਬਿਲਕੁਲ ਨਾਲ ਹੀ ਨਾਲ ਜੀ ਆਪਣਾ।
ਠੀਕ ਹੈ ਜੀ, ਤੇ ਆਪਣਾ ਮਤਲਬ ਡਿਲੀਵਰੀ ਘਰ ਤੱਕ ਛੱਡਣ ਤੱਕ ਦਿੰਦੇ ਹਨਾ?
Delivery ਹਾਂਜੀ ਹਾਂਜੀ ਸਰ, ਆਪਣੇ ਕੋਲ ਡਿਲੀਵਰੀ ਤੱਕ ਰਹੇਗੀ ਜੀ ਆਪਣੀ ਰਿਸਪੌਂਸਿਬਿਲਟੀ।
ਠੀਕ ਹੈ।
ਉਸ ਤੋਂ ਬਾਅਦ ਛੋਟੇ ਫ੍ਰਿਜ ਆ ਜਾਂਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਛੋਟੇ ਫ੍ਰਿਜ ਆ ਗਏ ਜੀ ਆਪਣਾ, ਜਿਵੇਂ ਕਿ ਆਪਾਂ ਨੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੈ ਜੀ ਜਾਂ ਆਪਾਂ ਨੇ ਰੂਮ ਦੇ ਵਿੱਚ ਯੂਜ਼ ਕਰਨਾ ਤਾਂ ਜੀ, ਤਾਂ ਉਸ ਵਾਸਤੇ ਆਪਣਾ ਲੋਇਡ ਕੰਪਨੀ ਦਾ ਆ ਜਾਂਦਾ ਜੀ, ਹਾਇਰ ਦਾ ਮਿਲ ਜਾਏਗਾ ਆਪਣੇ ਕੋਲ।
ਹਾਂਜੀ, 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 ਠੀਕ ਹੈ, ਠੀਕ ਹੈ, ਠੀਕ ਹੈ ਜੀ।
B P L ਦਾ ਮਿਲ ਜਾਏਗਾ ਜੀ।
ਠੀਕ ਹੈ ਜੀ, ਓਕੇ, ਠੀਕ ਹੈ ਜੀ, ਇਸੇ ਰੂਮ 'ਚ ਰੱਖ ਸਕਦੇ ਹਾਂ?
ਰੂਮ 'ਚ ਰੱਖ ਸਕਦੇ ਹੋ ਜਾਂ ਆਪਾਂ ਨੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੈ, ਕਮਰਸ਼ੀਅਲ ਯੂਜ਼ ਕਰਨਾ, ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ, ਠੀਕ। ਇਹ ਵੋਲਟਸ ਦੇ ਹਨਾ ਆ ਗਏ ਜੀ ਫਰੀ-
ਇਹ ਵੀਸੀ ਕੂਲਰ ਆ ਜਾਏਗਾ ਸਰ ਆਪਣਾ, ਜਿਵੇਂ ਕਿ ਆਪਣਾ ਕਮਰਸ਼ੀਅਲ ਯੂਜ਼ ਕਰਨਾ ਹੁੰਦਾ, ਜਿਵੇਂ ਆਪਣਾ ਫਰੋਜ਼ਨ ਆਈਟਮਸ ਰੱਖਣੀ ਹੁੰਦੀ ਹੈ, ਠੀਕ ਹੈ, ਦੁਕਾਨਾਂ ਵਾਸਤੇ ਆਪਣਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਇਹ ਆ ਗਿਆ ਜੀ ਆਪਣਾ ਚਾਰ ਸੌ ਲੀਟਰ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਉਸ ਦੇ ਵਿੱਚ ਹੀ ਅਗਰ ਆਪਾਂ ਨੇ ਛੋਟਾ ਲੈਣਾ ਆਪਣਾ, ਢਾਈ ਸੌ ਲੀਟਰ ਦੇ ਵਿੱਚ ਆ ਗਿਆ ਜੀ ਡੀਪ ਫਰੀਜ਼ਰ ਵੀਸੀ ਕੂਲਰ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਸ ਤੋਂ ਬਾਅਦ ਇਹ ਹਾਇਰ ਦਾ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਦੋ ਸੌ ਲੀਟਰ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਕਮਰਸ਼ੀਅਲ।
ਠੀਕ ਹੈ ਜੀ। ਇਹ
ਇਹ ਆਪਣੀ ਟੌਪ ਲੋਡ ਮਸ਼ੀਨਾਂ ਆ ਜਾਣਗੀਆਂ ਸਰ।
ਠੀਕ ਹੈ।
ਠੀਕ ਹੈ ਜੀ, ਇਸ ਦੇ ਵਿੱਚ ਵੀ ਆਲਮੋਸਟ ਆਪਣੇ ਕੋਲ ਸਾਰੇ ਬ੍ਰਾਂਡ ਮਿਲ ਜਾਂਦੇ ਜੀ, I F B ਮਿਲ ਜਾਂਦਾ ਜੀ ਆਪਣਾ, ਠੀਕ ਹੈ ਜੀ, ਆਪਣਾ ਪੈਨਾਸੋਨਿਕ ਮਿਲ ਜਾਂਦਾ ਜੀ ਆਪਣਾ।
ਹੈ ਜੀ, ਠੀਕ ਹੈ ਜੀ। ਠੀਕ ਹੈ ਜੀ।
ਹਾਇਰ ਮਿਲ ਜਾਏਗਾ ਜੀ।
ਠੀਕ ਹੈ ਜੀ।
ਸੈਮਸੰਗ ਮਿਲ ਜਾਏਗਾ ਜੀ, L G ਮਿਲ ਜਾਏਗਾ।
ਠੀਕ ਹੈ ਜੀ।
ਠੀਕ ਹੈ, ਆਲਮੋਸਟ ਸਾਰੇ ਬ੍ਰਾਂਡ ਮਿਲ ਜਾਂਦੇ ਜੀ ਆਪਣੇ ਕੋਲ।
ਠੀਕ ਹੈ ਜੀ।
ਹਾਇਰ ਦੀ ਗੱਲ ਕਰਾਂ ਸਰ, ਹਾਇਰ ਦਾ ਵਿੱਚ ਜਿਹੜਾ ਇਸ ਟਾਈਮ ਬੈਨੀਫਿਟ ਮਿਲ ਰਿਹਾ ਟੌਪ ਲੋਡ ਦੇ ਵਿੱਚ, ਸਾਢੇ ਦਸ ਕਿਲੋ ਦੀ ਮਸ਼ੀਨ ਹੈ ਜੀ।
ਠੀਕ ਹੈ ਜੀ।
ਇੱਕ ਤਾਂ ਇਸ ਦਾ ਪ੍ਰਾਈਸ ਬਹੁਤ ਵਧੀਆ ਆਇਆ ਹੋਇਆ ਇਸ ਟਾਈਮ।
ਠੀਕ ਹੈ ਜੀ, ਠੀਕ।
ਜਿਹੜਾ ਤੁਹਾਨੂੰ ਆਨਲਾਈਨ ਮਤਲਬ ਕਿ ਅਗਰ ਪ੍ਰਾਈਸ ਦੀ ਮੈਂ ਗੱਲ ਕਰਾਂ, ਸਾਢੇ ਦਸ ਕਿਲੋ ਮਸ਼ੀਨ ਸਿਰਫ ਤੁਹਾਨੂੰ ਅਠਾਈ ਹਜ਼ਾਰ ਪੰਜ ਸੌ ਰੁਪਏ ਦੀ ਮਿਲ ਰਹੀ ਹੈ ਜੀ।
ਠੀਕ ਹੈ ਜੀ।
ਔਰ ਅਗਰ ਤੁਸੀਂ ਕ੍ਰੈਡਿਟ ਕਾਰਡ ਯੂਜ਼ ਕਰਦੇ ਹੋ ਤਾਂ ਦਸ ਪਰਸੈਂਟ ਅਲੱਗ ਤੋਂ ਐਕਸਟਰਾ ਕੈਸ਼ਬੈਕ ਮਿਲੇਗਾ ਇਸ ਉੱਤੇ।
ਹਾਂਜੀ, ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਔਰ ਪੰਜ ਸਾਲ ਦੀ ਇਸ ਦੀ ਕੰਪਲੀਟ ਵਾਰੰਟੀ, ਬਾਰਾਂ ਸਾਲ ਦੀ ਮੋਟਰ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਵਿਦ ਹੀਟਰ ਵਾਲਾ ਮਾਡਲ ਸਰ।
ਓਕੇ ਜੀ, ਓਕੇ, ਠੀਕ ਹੈ ਜੀ।
ਅਠਾਈ ਹਜ਼ਾਰ ਪੰਜ ਸੌ ਦੇ ਵਿੱਚ ਹੀਟਰ ਵਾਲਾ ਮਾਡਲ, ਸਾਢੇ ਦਸ ਕਿਲੋ ਮਸ਼ੀਨ।
ਠੀਕ ਹੈ ਜੀ, ਠੀਕ ਹੈ ਜੀ। ਤੇ ਇੱਧਰ ਵੀਰੇ ਅੱਗੇ ਫਿਰ ਇਹ ਆਪਣਾ ਸਾਰੀ L G ਦਾ ਆ ਗਿਆ, ਠੀਕ ਹੈ ਜੀ, ਠੀਕ ਹੈ, L G ਦਾ ਆ ਗਿਆ, ਠੀਕ ਹੈ ਜੀ।
ਇਹ ਆ ਗਿਆ ਜੀ ਆਪਣਾ L G ਦਾ ਮਾਡਲ ਆ ਗਿਆ ਸਰ। L G ਆ ਗਿਆ ਸਰ। ਉਸ ਤੋਂ ਬਾਅਦ ਜੀ ਆਪਣਾ ਵੋਲਟਾਸ ਆ ਗਿਆ।
ਠੀਕ ਹੈ ਜੀ।
ਲੋਇਡ ਆ ਗਿਆ।
ਠੀਕ ਹੈ ਜੀ, ਓਕੇ। ਮਤਲਬ ਆਪਣੇ ਕੋਲ ਸਾਰੇ ਬ੍ਰਾਂਡ ਹੀ ਮਿਲ ਜਾਂਦੇ?
ਸਾਰੇ ਬ੍ਰਾਂਡ ਮਿਲਣਗੇ ਜੀ, ਜਿੰਨਾ ਵੀ ਆਪਣਾ ਮਾਰਕੀਟ ਦੇ ਵਿੱਚ ਬ੍ਰਾਂਡ ਆਂਦਾ ਹੈ, ਸਾਰੇ ਮਿਲਣਗੇ ਜੀ।
ਹਾਂਜੀ, ਹਾਂਜੀ,
ਆਪਣਾ Samsung ਦੇ ਆ ਗਏ ਜੀ।
ਠੀਕ ਹੈ ਜੀ। ਅੱਛਾ, ਓਕੇ, Samsung ਦੇ ਆ ਗਏ, ਠੀਕ ਹੈ।
ਇਹ Samsung ਦੀ ਆ ਗਈ ਜੀ।
ਠੀਕ ਹੈ ਜੀ, ਠੀਕ ਹੈ।
Samsung ਦੇ ਵਿੱਚ ਬੈਨੀਫਿਟ ਇਹ ਮਿਲਦਾ ਸਰ, ਇਸ ਦੀ ਜਿਹੜੀ ਮੋਟਰ ਦੀ ਵਾਰੰਟੀ ਹੁੰਦੀ ਹੈ, ਵੀਹ ਸਾਲ ਕੰਪ- ਅ, ਦੀ ਮੋਟਰ ਦੀ ਵਾਰੰਟੀ ਹੋਏਗੀ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਇਹ ਆਪਣੇ ਫਰੰਟ ਲੋਡ ਆ ਗਈ ਸਰ, ਇਹ ਆਪਣਾ ਹਾਇਰ ਦੀ ਆ ਗਈ ਜੀ। ਇਹ ਸੌ ਪਰਸੈਂਟ ਡਰਾਇਰ ਦੇ ਵਿੱਚ ਆਂਦੀ ਹੈ।
ਠੀਕ ਹੈ ਜੀ।
ਜਿਵੇਂ ਅੱਗੇ ਵਿੰਟਰਸ ਆ ਰਹੇ ਹੈ, ਠੀਕ ਹੈ, ਕੱਪੜਾ ਸੁੱਕਣ ਦੇ ਵਿੱਚ ਆਪਾਂ ਨੂੰ ਬਹੁਤ ਪ੍ਰੋਬਲਮ ਆਂਦੀ ਹੈ, ਤਾਂ ਇਹ ਸੌ ਪਰਸੈਂਟ ਆਪਣਾ ਡਰਾਇਰ ਹੈ ਜੀ।
Okay ਜੀ। ਹਾਂਜੀ, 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 ਠੀਕ ਹੈ ਜੀ।
ਬਿਲਕੁਲ ਸੁੱਕਾ ਕੱਪੜਾ ਬਾਹਰ ਨਿਕਲੇਗਾ ਜੀ।
ਓਕੇ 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 ਜੀ।
ਔਰ ਡਾਇਰੈਕਟ ਮੋਸ਼ਨ ਦੇ ਨਾਲ ਆਂਦੀ ਹੈ ਸਰ।
ਠੀਕ ਹੈ ਜੀ।
ਜਿਹੜੀ ਇਸ ਚ ਮੋਟਰ ਯੂਜ਼ ਕੀਤੀ ਗਈ ਹੈ, ਵਿਦਆਊਟ ਬੈਲਟ ਹੈ।
ਠੀਕ ਹੈ ਜੀ।
ਜਿਹੜੀ ਵਾਈਬ੍ਰੇਸ਼ਨ ਹੈ, ਉਹ ਜ਼ੀਰੋ ਹੈ ਜੀ।
ਓਕੇ ਜੀ।
ਚੱਲਦੀ ਹੋਈ ਮਸ਼ੀਨ ਦੇ ਉੱਤੇ ਕੁਆਇਨਸ ਖੜਾ ਕਰ ਦਿਓ, ਉਹ ਵੀ ਨਹੀਂ ਗਿਰੇਗਾ।
ਅੱਛਾ ਜੀ।
ਕੰਪਨੀ ਇੱਥੇ ਤੱਕ ਚੈਲੰਜ ਕਰਦੀ ਹੈ ਜੀ।
ਠੀਕ ਹੈ ਜੀ। ਤੇ ਇਹ ਫਰਿੱਜ ਆ ਗਿਆ ਨਾ ਬੜਾ।
ਇਹ ਡੀਪ ਫਰੀਜ਼ਰ ਆ ਗਿਆ ਸਰ।
ਠੀਕ ਹੈ ਜੀ।
ਡੀਪ ਫਰੀਜ਼ਰ ਆਪਣਾ ਕਮਰਸ਼ੀਅਲ ਉਹੀ, ਜਿਵੇਂ ਕਿ ਆਪਾਂ ਨੇ ਫਰੋਜ਼ਨ ਆਈਟਮਸ ਰੱਖਣੀ ਹੈ ਜਾਂ ਆਪਣੇ ਡੈਰੀ ਵਾਸਤੇ ਯੂਜ਼ ਕਰਨਾ ਹੈ।
ਹਾਂਜੀ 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 ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ। ਇਸ ਦੀ ਚਾਰ ਸਾਲ ਦੀ ਇਸ ਟਾਈਮ ਕੰਪਲੀਟ ਵਾਰੰਟੀ ਆ ਰਹੀ ਹੈ ਸਰ। ਇਸ ਦਾ ਵੀ ਬਹੁਤ ਵਧੀਆ ਪ੍ਰਾਈਸ ਆਇਆ ਹੋਇਆ ਜੀ।
ਅੱਛਾ ਜੀ, ਮਤਲਬ ਪ੍ਰਾਈਸ ਵਧੀਆ ਆ ਗਿਆ ਨਾ?
ਪ੍ਰਾਈਸ ਬਹੁਤ ਵਧੀਆ ਆ ਗਿਆ ਜੀ। ਇਹ ਕੰਪਨੀ ਦੀਵਾਲੀ ਦੀ ਆਫਰਸ ਆ ਗਈਆਂ, ਠੀਕ ਹੈ ਜੀ। ਇਹ ਵੋਲਟਾਸ ਦਾ ਆਪਣਾ ਡਿਸਪੈਂਸਰ ਆ ਗਿਆ ਸਰ।
ਅੱਛਾ ਜੀ।
ਜਿਵੇਂ ਆਪਣੇ ਸ਼ਾਪ ਦੇ ਉੱਤੇ ਯੂਜ਼ ਕਰਨਾ ਹੁੰਦਾ ਠੰਡਾ ਪਾਣੀ ਵਾਸਤੇ।
ਹਾਂਜੀ, ਹਾਂਜੀ,
ਠੀਕ ਹੈ, ਇਸ ਚ ਹੌਟ ਐਂਡ ਕੋਲਡ ਦੋਨੋਂ ਪਾਣੀ ਆਏਂਗੇ ਜੀ।
ਓਕੇ ਜੀ, ਓਕੇ।
ਗਰਮ ਵੀ ਲੈ ਸਕਦੇ ਹੋ ਜੀ, ਠੰਡਾ ਵੀ ਲੈ ਸਕਦੇ ਹੋ, ਨਾਰਮਲ ਤਾਂ ਆਏਗਾ ਹੀ ਆਏਗਾ।
ਠੀਕ ਹੈ ਜੀ, ਠੀਕ ਹੈ ਜੀ। ਆਪਾਂ ਨੂੰ ਬਾਈ ਰੋਹਿਤ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ ਤੇ ਆਪਾਂ ਰੋਹਿਤ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਤੁਸੀਂ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਇਲੈਕਟ੍ਰੋਨਿਕਸ ਪ੍ਰੋਡਕਟ ਦੇ। ਤੇ ਜੇ ਤੁਸੀਂ ਆਪਣਾ ਪਟਿਆਲਾ ਵਾਸੀ ਦੇਖ ਰਹੇ ਹੋ ਵੀਡੀਓ ਜਾਂ ਕਿਤੋਂ ਵੀ ਦੇਖ ਰਹੇ ਹੋ, ਤਾਂ ਸ਼ੋਰੂਮ ਵੀ ਕੇ ਵਿਜ਼ਿਟ ਕਰ ਸਕਦੇ ਹੋ ਤੇ ਸ਼ੋਰੂਮ ਦੇ ਕੰਟੈਕਟ ਨੰਬਰ ਤੇ ਵਿਜ਼ਿਟ ਕਰਕੇ ਅ, ਮਤਲਬ ਪੁੱਛ ਸਕਦੇ ਹੋ ਤੁਸੀਂ ਸ਼ੋਰੂਮ ਦੇ ਕੰਟੈਕਟ ਫੋਨ ਨੰਬਰ ਤੇ ਕਾਲ ਕਰਕੇ। ਤੇ ਬਾਕੀ ਆਪਣੇ ਦੀਵਾਲੀ ਤੱਕ ਆਫਰਸ ਨੇ ਇਹ, ਤੇ ਸੋ ਆਪਾਂ ਨੂੰ ਵਧੀਆ ਆਫਰਸ ਮਿਲ ਰਹੇ ਨੇ, ਵਧੀਆ ਡਿਸਕਾਊਂਟ ਮਿਲ ਰਹੇ ਨੇ। ਤੇ ਜੇ ਤੁਸੀਂ ਕੋਈ ਵੀ ਇਲੈਕਟ੍ਰੋਨਿਕਸ ਪ੍ਰੋਡਕਟ ਖਰੀਦਣਾ ਚਾਹੁੰਦੇ ਹੋ ਤਾਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਸ਼ੋਰੂਮ ਵਿਖੇ। ਸਤਿ ਸ਼੍ਰੀ ਅਕਾਲ ਵੀਰ ਜੀ, thank you, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ।